ਪਿੰਡਾਂ 'ਚ ਸਰਬਸੰਮਤੀ ਨਾਲ ਪੰਚਾਇਤਾਂ ਬਣਾਉਣ ਦੇ ਮਕਸਦ ਨੂੰ ਲੈ ਕੇ ਪਿੰਡ ਬਚਾਓ ਪੰਜਾਬ ਬਚਾਓ ਨਾਅਰੇ ਦੇ ਤਹਿਤ ਪਿੰਡ ਦੇ ਪਾਈਚਾਰੇ ਨੂੰ ਮਜ਼ਬੂਤ ਕਰਨ, ਵਿਕਾਸ ਅਤੇ ਹਰ ਤਰ੍ਹਾਂ ਦੇ ਫੈਸਲੇ ਕਰਨ ਵਾਲੀ ਮੁੱਢਲੀ ਤੇ ਤਾਕਤਵਾਰ ਸੰਸਥਾ ਗ੍ਰਾਮ ਸਭਾ ਬਾਰੇ ਪੰਜਾਬ ਪਰਦੇ ਪਿੰਡਾਂ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਗ੍ਰਾਮ ਸਭਾ ਚੇਤਨਾ ਕਾਫਲਾ ਅੱਜ ਸਰਹਾਦੀ ਖੇਤਰ ਅਜਨਾਲਾ ਪਹੁੰਚਿਆ ਜਿੱਥੇ ਪਿੰਡ ਰਿਆੜ ਵਿੱਚ ਭਾਰਮੀ ਪਬਲਿਕ ਮੀਟਿੰਗ ਵਿੱਚ ਲੋਕਾਂ ਨਾਲ ਸੰਵਾਦ ਕੀਤਾ ਗਿਆ ਮੀਟਿੰਗ ਨੂੰ ਸੰਬੋਧਨ ਕਰਦਿਆਂ ਗਿਆਨੀ ਕੇਬਲ ਸਿੰਘ ਸਾਫਕਾ ਜੱਜਦਾਰ ਤਖਸ਼ਰੀ ਦਮਦਮਾ ਸਾਹਿਬ ਨੇ ਕਿਹਾ ਕਿ ಗ್ರಾಮ ਸਭਾ ਪਿੰਡ ਦੇ ਸਾਰੇ ਵੋਟਰਾਂ ਦੀ ਸਥਾਈ ਸੰਸਥਾ ਹੈ ਜਿਸ ਦੀ ਕੋਈ ਚੋਣ ਨਹੀਂ ਹੁੰਦੀ ಗ್ರಾಮ ਸਭਾ ਦੇ ਸਾਰੇ ਮੈਂਬਰ ਹੀ ਪੰਚਾਇਤ ਦੀ ਚੋਣ ਕਰਦੇ ਹਨ ਉਨ੍ਹਾਂ ਨੇ ਪਿੰਡਾਂ ਅੰਦਰ ਸਰਬਸੰਮਤੀ ਨਾਲ ਚੋਣ ਕਰਨ ਦਾ ਹੁਕਮ ਦਿੱਤਾ ਹੈ ਇਸ ਮੌਕੇ ਤੇ ਸੰਯੁਕਤ ਕਿਸਾਨ ਭਲਾਈ ਸੰਸਥਾ ਵੱਲੋਂ ਉਨ੍ਹਾਂ ਦਾ ਪਰਮਾ ਸਵਾਗਤ ਕੀਤਾ ਗਿਆ ਕੀ ਕਹਣਾ ਤੁਹਾਨੂੰ ਅੱਜ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਬਚਾਓ ਪੰਜਾਬ ਬਚਾਓ ਮਹਮ ਦੇ ਤਹਿਤ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਸਾਹਿਬ ਦਾ ਜੱਥੇਦਾਰ ਦਮਦਮਾ ਸਾਹਿਬ ਵਾਲੇ ਉਹ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਇਹ ਹੋਕਾ ਦੇਣ ਵਾਸਤੇ ਆਏ ਸੀ ਆਏ ਨੇ ਵੀ ਆਪਾਂ ਜਿਹੜੇ ਪਿੰਡਾਂ ਦੇ ਵਿੱਚ ਜਿਹੜੀ ਗ੍ਰਾਮ ਸਭਾ ਜਿਹੜੀ ਆ ਉਹਦੇ ਬਾਰੇ ਜਾਗਰੂਕ ਕਰਨ ਵਾਸਤੇ ਪੰਚਾਇਤਾਂ ਜਿਹੜੀਆਂ ਉਹਨਾਂ ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣਨ ਵਾਸਤੇ ਕਿਉਂਕਿ ਹੁਣ ਅਗਲੇ ਦਿਨਾਂ ਦੇ ਵਿੱਚ ਪੰਚਾਇਤ ਚੋਣ ਆ ਰਹੀ ਹੈ ਔਰ ਸਰਬਸਮਤੀ ਕਰਨ ਵਾਸਤੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਸਰਬਸਮਤੀ ਹੋਵੇ ਔਰ ਉਹਦੇ ਵਿੱਚ ਜਿਹੜੀਆਂ ਸਾਡੀਆਂ ਬੀਬੀਆਂ ਦੀਆਂ istriਆਂ ਦੇ ਜਿਹੜੇ ਅਧਿਕਾਰ ਨੇ ਜਾਂ ਸਾਡੇ ਦਲਿਤ ਵੀਰਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਨੂੰ ਵੀ ਪੂਰਾ ਜਿਹੜਾ ਉਹ ਬਲ ਮਿਲੇ ਉਹ ਪੂਰੇ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਲਾਗੂ ਕੀਤਾ ਜਾ ਸਕੇ ਇਹ ਚੀਜ਼ ਦਾ ਔਕਾ ਦੇਣ ਵਾਸਤੇ ਸਾਡੇ ਕੋ ਅੱਜ ਪਿੰਡ ਰਿਆੜ ਵਿਖੇ ਸਾਡੀ ਸੰਸਥਾ ਸੰਯੁਕਤ ਕਿਸਾਨ ਭਲੇ ਸੰਸਥਾ ਦੇ ਮੁਖ ਦਫ਼ਤਰ ਵਿੱਚ ਸਰਦਾਰ ਮਨਜੀਤ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਅੱਜ ਇੱਥੇ ਪਹੁੰਚੇ ਨੇ ਔਰ ਇਹਨਾਂ ਦੇ ਇੱਥੇ ਪਹੁੰਚਦੇ ਲੱਕੇ ਦੀਆਂ ਸੰਗਤਾਂ ਵੱਲੋਂ ਬਹੁਤ ਸਾਰੇ ਮੇਰਾ ਵੱਲੋਂ ਇਹਨਾਂ ਨੂੰ ਪਹੁੰਚਦੇ ਜੀ ਆਇਆਂ ਆ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹੰਸ ਸਾਹਿਬ ਸਿੰਘ ਸਾਹਿਬ ਜੀ ਨਾ ਆਇਆ ਤੁਹਾਡਾ ਦੇ ਕੀ ਕਾਫੜਾ ਪ੍ਰੋਡਕਟ ਆ ਜੀ ਲੈ ਕੇ ਨਿਕਲੇ ਹੋ। ਬਾਈ ਗੁਰੂ ਜੀ ਕਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ ਪਿੰਡ ਬਚਾਓ ਪੰਜਾਬ ਬਚਾਓ ਇੱਕ ਪੰਜਾਬ ਦੇ ਵੱਖ-ਵੱਖ ਵਿਚਾਰਵਾਨਾਂ ਦਾ ਜਿੱਥੇ ਬੰਦੀਆਂ ਦਾ ਮਹਾਜ ਹੈ ਜਿਹੜਾ 11-12 ਸਾਲਾਂ ਤੋਂ ਪੰਜਾਬ ਦੇ ਪਿੰਡਾਂ ਬਾਰੇ ਪੂਰੇ ਪੰਜਾਬ ਦੇ ਮੁੱਦਿਆਂ ਬਾਰੇ ਕੰਮ ਕਰਦਾ ਆ ਰਿਹਾ ਹੈ। ਇਪਨ ਦੇਦ ਜਿਉਹਨਾਂ ਨੂੰ ਸਾਹਮਣੇ ਰੱਖ ਕੇ ਉਹਨਾਂ ਦਰਦੀ ਲੋਕਾਂ ਨੇ ਇੱਕ ਹੋਕਾ ਦੇਣ ਦੇ ਲਈ ਸਮਾਂ ਤੈਅ ਕੀਤਾ ਕਿ 2 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਪੂਰੇ ਪੰਜਾਬ ਦੇ ਅੰਦਰ ਗ੍ਰਾਮ ਸਭਾ ਚੇਤਨਾ ਕਾਫਲਾ ਜਿਹੜਾ ਹੈ ਕੱਢਿਆ ਜਾਏ ਸੋ 2 ਸਤੰਬਰ ਤੋਂ ਇਹ ਕਾਫਲਾ ਚੱਲ ਰਿਹਾ ਹੈ ਜਿਹਦੇ ਸਮਾ ਇਹ ਬਾਬਾ ਬੰਦ ਸਿੰਘ ਬਹਾਦਰ ਦੀ ਮਹਾਨ ਧਰਤੀ ਚੱਪੜ ਚਿੜੀ ਦੇ ਉਸ ਪਾਵਨ ਸਥਾਨ ਤੋਂ ਸ਼ੁਰੂ ਹੋਇਆ ਅਰਦਾਸ ਕਰਕੇ ਜਕਾਰੇ ਲਾ ਕੇ ਯਾਦਗਾਰੀ ਸਥਾਨ ਤੋਂ ਉਸ ਤੋਂ ਬਾਅਦ ਇਹ ਹਰ ਜ਼ਿਲ੍ਹਿਆਂ ਚ ਜਾਂਦਾ ਜਾਂਦਾ ਜੇ ਅੰਮ੍ਰਿਤਸਰ ਦੇ ਅੱਜ ਦੇ ਦੂਜੇ ਦਿਨ ਵਿੱਚ ਕੰਮ ਕਰ ਰਿਹਾ ਹੈ ਅਸੀਂ ਅੱਜ ਇਸ ਆਪਣੇ ਪਿੰਡ ਰਿਆੜ ਦੇ ਅੰਦਰ ਸਰਦਾਰ ਕਾਬਿਲ ਸਿੰਘ ਸਰਦਾਰ ਮਨਜੀਤ ਸਿੰਘ ਤੇ ਇਥੋਂ ਦੇ ਇਲਾਕੇ ਵਾਸੀਆਂ ਦੇ ਸਹਿਯੋਗ ਨਾਲ ਇੱਥੇ ਆ ਕੇ ಗ್ರಾಮ ਸਭਾ ਦੀ ਗੱਲ ਕੀਤੀ ਹੈ ਸਰਬਸੰਮਤੀ ਦੀ ਗੱਲ ਕੀਤੀ ਹੈ ਨਸ਼ੇ ਨਾ ਮੰਡਣ ਪੈਸੇ ਨਾ ਮੰਡਣ ਦੀ ਗੱਲ ਕੀਤੀ ਹੈ ਤੇ ਜਿਹੜਾ ਇਸਤਰੀਆਂ ਦੇ ਅਧਿਕਾਰ ਨੇ ਤੇ ਦਲਤ ਭਾਈਚਾਰੇ ਰਾਖਵਾ ਕਰਨਾ ਉਹਨੂੰ ਅਮਲੀ ਰੂਪ ਚ ਲਾਗੂ ਕਰਨ ਦੀ ਗੱਲ ਕੀਤੀ ਹੈ ਇਹ ਬੇਨਤੀ ਕੀਤੀ ਹੈ ਕਿ ਆਪਣੇ ਪਿੰਡਾਂ ਨੂੰ ਸਿਆਸੀ ਧੜਿਆਂ ਦੀ ਮਾਰ ਤੋਂ ਬਚਾਓ ਇਹ ਬਚਾਉਣਾ ਬੜਾ ਜ਼ਰੂਰੀ ਹੈ ਇੱਕ ਸੱਦਾ ਦੇਣ ਲਈ 호ਕਾ ਦੇਣ ਦੇ ਲਈ ਨਿਕਲੇ ਹਾਂ ਤੇ ਜਿਹੜਾ ਜਿੱਥੇ ਆ ਕੇ ਸੀ 호ਕਾ ਦਿੱਤਾ ਕੀ ਮਕਸਦ ਆ ਦੀ ਹੈ ਇਹਦਾ ਮਕਸਦ ਹੈ ਕਿ ਸਾਡਾ ਪੰਜਾਬ ਪਿੰਡ ਵੱਜ ਜਾਣ ਸਨ ਪਾਈਚਾਰਾ ਵੱਜ ਜਾਏ ਇਹ ਕਾ ਸਾਡਾ ਮਜ਼ਬੂਤ ਹੋ ਜਾਏ ਅਸੀਂ ਆਪਣੇ ਪਿੰਡਾਂ ਲਈ ਜੂ ਸਕੀਏ ਜਿਹੜੇ ਸਾਡੇ ਬੱਚੇ ਨਰਾਸ਼ ਹੋ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ ਉਹਨਾਂ ਨੂੰ ਸਮਝਾ ਸਕੀਏ ਪੰਜਾਬ ਗੁਰੂਆਂ ਦੀ ਧਰਤੀ ਰਹਿਣ ਦੀ ਧਰਤੀ ਹੈ ਇਹ ਧਰਤੀ ਵਰਗਾ ਵਾਤਾਵਰਣ ਕਿਸੇ ਦੁਨੀਆ ਦੀ ਧਰਤੀ ਤੇ ਨਹੀਂ ਹੈ ਜਿੱਤਾਂ ਦਾ ਮਹੌਲੇ ਤੇ ਸੰਸਾਰ ਪਰ ਵਿੱਚ ਨਹੀਂ ਹੈ ਇਸ ਨਿਆਂ ਦੇਂਦੇ ਦੇ ਅਸੀਂ ਅੱਗੇ ਨਿਕਲਦੇ ਪਏ ਆਂ ਕਿ ਅਸੀਂ ਆਪਣੀ ਇੱਕ ਜ਼ਿੰਮੇਵਾਰੀ ਜਿਹੜੀ ਸਾਨੂੰ ਗੁਰੂ ਪਰਮੇਸ਼ਰ ਨੇ ਦਿੱਤੀ ਹੈ ਉਹਨਾਂ ਬਾਰੇ ਇੱਕ ਕਾਫਲਾ ਕਿੱਥੇ ਜਾ ਰਿਹਾ ਤੁਕੇ ਜਾਏ ਇੱਕ ਸਮਝਾ ਹੈ ਸਰਦਾਰ ਕਰਤਾ ਸੰਸਾਭਾ ਦੀ ਜੋ ਮਹਾਨ ਸ਼ੀਰ ਹੋਣੇ ਗਦਰੀ ਲਹਿਰ ਦੇ ਅੰਦਰ ਉਹਨਾਂ ਦੇ ਪਿੰਨ ਜਿਲ੍ਹਾ ਲੁਧਿਆਣਾ ਦੇ ਪਿੰਨ ਸਰਾਬਾ ਵਿਖੇ 30 ਤੱਕ ਨੂੰ 11 ਵਜੇ ਤੋਂ ਲੈ ਕੇ 2 ਵਜੇ ਤੱਕ ਉੱਥੇ ਅਸੀਂ ਮਿਲ ਬੈਠਾਂਗੇ ਸਾਰੇ ਪੰਜਾਬ ਪਰ ਵਿੱਚੋਂ ਜਿੱਥੇ ਅਸੀਂ ਜਾ ਕੇ ਸੱਦਾ ਦੇ ਕੇ ਆਏ ਆਂ ਉਤੋਂ ਪੰਜਾਬ ਵਾਸੀ ਪਿੰਡ ਵਾਸੀ ਆਉਣਗੇ ਉਹਨਾਂ ਨਾਲ ਬੈਠ ਕੇ ਅਗਲੀ ਰਣਨੀਤੀ ਜਿਹੜੀ ਹੈ ਉਹ ਬਣਾਈ ਜਾਏਗੀ